ਧਰਮੀ ਫੌਜੀ।
ਸਾਰੇ ਇੱਦਾਂ ਹੈਗਾ ਜੀ, ਇਹਨਾਂ ਦੇ ਪੜਦਾਦਾ ਜਿਹੜੇ ਸੀ ਉਹ ਗੁਰਦਾਸਪੁਰ ਰਿਟਾਇਰ ਹੋਏ।
ਪਰ ਇੱਕ ਤਰ੍ਹਾਂ ਫਖਰ ਵੀ ਹੈਗਾ, ਸਾਡਾ ਇੱਕ ਸ਼ਹੀਦ ਦਾ ਪਿਤਾ ਐਡੇ ਵੱਡਾ ਇੱਕ ਫਖਰ ਦੀ ਗੱਲ ਵੀ ਹੈਗੀ।
ਹਾਂ, ਫਖਰ।
ਕੌਮ ਦਾ ਹੋ ਗਿਆ।
ਹਾਂਜੀ, ਕੌਮ ਦਾ ਹੋ ਗਿਆ, ਪਿੰਡ ਦਾ ਹੋ ਗਿਆ।
ਐਕਸੀਡੈਂਟ ਹੋਣ ਦੀ ਕਈ ਜਗ੍ਹਾ ਸਰ ਇਦਾਂ ਦੀ ਹੈਗੀ, ਬਾਰ-ਬਾਰ ਐਕਸੀਡੈਂਟ ਹੁੰਦੇ ਆ।
ਇੱਕ ਸੌ ਅਠੱਤੀ। ਇੱਕ ਸੌ ਅਠੱਤੀ ਪੁਆਇੰਟ ਹੈ
ਅਸੀਂ ਐਮਐਲਏ ਸਾਹਿਬ ਨੂੰ ਕਹਿਣਾ ਜੀ, ਇਹਨਾਂ ਦਾ ਸੁਣ ਲਿਆ ਤੁਸੀਂ, ਅਸੀਂ ਇਹਨਾਂ
ਆਈਲੈਟਸ ਤੋਂ ਸੱਤ ਬੈਂਡ ਆਏ ਜਦੋਂ ਭਰਤੀ ਹੋਇਆ। ਇਹਨੇ ਉਹ ਬੈਂਡ ਛੱਡ ਕੇ ਤਾਂ ਭਰਤੀ ਆ ਪ੍ਰੈਫਰ ਦੇਸ਼ ਭਗਤੀ ਆ ਪ੍ਰੈਫਰ
ਵਧੀਆ ਮੁੰਡਾ ਕੋਈ ਹੈ।
ਬਹੁਤ ਸੋਹਣਾ ਮੁੰਡਾ ਸੀ, ਦੇਖਿਆ।
ਐਜੂਕੇਟਡ ਵੀ ਸਭ ਪਾਸੇ।
ਹੀਰੋ ਸੀਗਾ।
ਸਾਰੇ ਪਿੰਡ ਦੇ।
ਸੁੱਖ ਨੂੰ ਭੋਗ ਲੱਗਿਆ ਹੋਇਆ, ਉਹ ਮੈਂ ਆਪਣੇ ਹੱਥਾਂ ਨਾਲ ਨਹੀਂ ਦੇ ਸਕਦਾ ਤੁਹਾਨੂੰ। ਡੀਜੀਪੀ ਸਾਹਿਬ ਪਹੁੰਚਣ ਦੀ ਗੱਲ ਕਰ ਰਹੇ ਸੀ, ਉਹਨੇ ਮੇਰੀ ਵੀ ਕਰਾਤੀ ਉਹਨੇ। ਮੈਂ ਕਿਹਾ ਠੀਕ ਹੈ। ਤੇ ਉਹ ਮੁੰਡਾ ਵਰਦੀ ਚ ਉੱਥੇ ਗੱਲ ਕਰ ਰਿਹਾ ਸੀ, ਕਹਿੰਦਾ ਇਹ ਵੀ ਪੈਨਸ਼ਨ ਆਉਣ ਵਾਲੇ ਨੇ। ਦੇਖੋ, ਸ਼ਹੀਦ ਅੰਮ੍ਰਿਤਪਾਲ ਜਿਹੜੇ ਕਿ ਪਿਛਲੇ ਦਿਨੀ ਅ, ਪੰਜਾਬ ਪੁਲਿਸ ਦੇ ਸੀਆਈਏ ਸਟਾਫ ਵੱਲੋਂ ਇੱਕ ਰੇਡ ਕੀਤੀ ਗਈ, ਅ, ਜਿਹੜੇ ਗੈਰ ਸਮਾਜਿਕ ਤੱਤ ਨੇ, ਬਦਮਾਸ਼ ਜਾਂ ਲੋਕਾਂ ਨੂੰ ਅ, ਲੁੱਟਣ ਕੁੱਟਣ ਵਾਲੇ, ਉਹਨਾਂ ਦੇ ਕਿਤੇ ਸੂਹ ਮਿਲੀ ਕਿ ਉੱਥੇ ਨਜਾਇਜ਼ ਹਥਿਆਰ ਨੇ, ਤਾਂ ਅੰਮ੍ਰਿਤਪਾਲ ਹੋਰੀ ਉਸ ਟੀਮ ਦੇ ਸ਼ਾਮਲ ਸੀ। ਅਚਾਨਕ ਅੱਗੋਂ ਗੋਲੀ ਚਲਾ ਦਿੱਤੀ ਗਈ ਤੇ ਜਿਹਦੇ ਕਰਕੇ ਅੰਮ੍ਰਿਤਪਾਲ ਦੀ ਛਾਤੀ ਦੇ ਵਿੱਚ ਗੋਲੀ ਵੱਜੀ। ਹਸਪਤਾਲ ਤੱਕ ਪਹੁੰਚਾਇਆ ਗਿਆ, ਪਰ ਪਰਮਾਤਮਾ ਨੂੰ ਕੁਝ ਹੋਰ ਮਨਜ਼ੂਰ ਸੀ ਤੇ ਉਹ ਸ਼ਹੀਦੀ ਪ੍ਰਾਪਤ ਕਰ ਗਏ। ਤੇ ਕੱਲ ਜਿਹੜਾ ਜਿਨ੍ਹਾਂ ਦੀ ਭਾਲ ਦੇ ਵਿੱਚ ਅੰਮ੍ਰਿਤਪਾਲ ਹੋਰਾਂ ਦੀ ਟੀਮ ਗਈ ਸੀ ਕੱਲ, ਉਹ ਉਹ ਵੀ ਕਿਉਂਕਿ ਉਹ ਉਸ ਵੇਲੇ ਭੱਜ ਗਏ ਸੀ, ਉਸ ਤੋਂ ਬਾਅਦ ਕੱਲ ਉਹਨਾਂ ਦੇ ਵਿੱਚੋਂ ਜਿਹੜਾ ਮੇਨ ਸੀਗਾ ਗੈਂਗਸਟਰ, ਉਹ ਮੁਕਾਬਲੇ 'ਚ ਮਾਰਿਆ ਗਿਆ। ਤੋ ਅੱਜ ਮੈਂ ਇੱਥੇ ਸ਼ਹੀਦ ਅੰਮ੍ਰਿਤਪਾਲ ਹੋਰਾਂ ਦੇ ਪਰਿਵਾਰ ਨੂੰ ਮਿਲ ਕੇ ਅ, ਉਹਨਾਂ ਨਾਲ ਹੌਸਲਾ ਉਹਨਾਂ ਨੂੰ ਹੌਸਲਾ ਅਫਜ਼ਾਈ ਕਰਨ ਆਇਆ, ਦੁੱਖ ਸਾਂਝਾ ਕਰਨ ਆਇਆ ਕਿ ਉਹ ਇਕੱਲਾ ਇਸ ਪਿੰਡ ਦਾ ਨਹੀਂ, ਪੂਰੇ ਪੰਜਾਬ ਦਾ ਅ, ਪੁੱਤ ਬਣ ਗਿਆ ਉਹ, ਕਿਉਂਕਿ ਉਹ ਜਿਹੜੇ ਬਦਮਾਸ਼ ਨੇ, ਜਿਹੜੇ ਗੈਂਗਸਟਰ ਨੇ, ਮੁਕਾਬਲਾ ਕਰਦਾ ਉਹ ਮਾਰਿਆ ਗਿਆ। ਅਗਲੇ ਦਿਨ ਉਹ ਮਾਰਿਆ ਗਿਆ ਗੈਂਗਸਟਰ। ਹਜੇ ਉਹਨੇ ਪਤਾ ਨਹੀਂ ਕਿੰਨੇ ਕੁ ਹੋਰ ਮਾਰਨੇ ਸੀ। ਪਤਾ ਲੱਗਿਆ ਕਿ ਉਹਦੀ ਕੋਈ ਡੈੱਡ ਬੋਡੀ ਲੈਣ ਨਹੀਂ ਆ ਰਿਹਾ ਉੱਥੇ, ਮ- ਮਤਲਬ ਜਿੱਥੇ ਉਹਦੀ ਡੈੱਡ ਬੋਡੀ ਪਈ ਆ ਹਸਪੀਟਲ 'ਚ। ਸੋ ਅੰਮ੍ਰਿਤਪਾਲ ਪਿੰਡ ਦਾ ਹੀਰਾ ਸੀ। ਸਾਰਾ ਪਿੰਡ ਇਸ ਗੱਲੋਂ ਗਮਗੀਨ ਹੈ ਕਿ ਸਾਡੇ ਪਿੰਡ ਦਾ ਹੀਰਾ ਗੁ- ਗੁਆਚ ਗਿਆ। ਤੋ ਉਹਨਾਂ ਦੀ ਯਾਦ ਦੇ ਵਿੱਚ ਸਟੇਡੀਅਮ ਤੇ ਜਿੰਨਾ ਵੀ ਕੁਝ ਪੰਚਾਇਤ ਜਾਂ ਪਰਿਵਾਰ ਕਹੂਗਾ, ਅਸੀਂ ਪਰਿਵਾਰ ਦੇ ਨਾਲ ਖੜਾਂਗੇ।